ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਜੋ ਫਸਟ ਕਲੈਕਸ਼ਨਾਂ ਲੈ ਕੇ ਆਈ ਹਾਂ, ਬਹੁਤ ਪਿਆਰੀਆਂ ਨੇ, ਸ਼ਿਮਰ ਸੂਟ ਨੇ, ਆਲ ਓਵਰ 5 ਮੀਟਰ ਦਾ ਸੂਟ ਮਿਲੇਗਾ ਤੇ ਨੈਕ ਤੇ ਹੈਵੀ ਵਰਕ ਆਏਗਾ। ਦੁਪੱਟਾ ਔਰਗੈਂਜ਼ਾ ਦਾ ਹੈ ਤੇ ਫੋਰ ਸਾਈਡਡ ਤੇ ਦੁਪੱਟੇ ਦੇ ਜਿਹੜਾ ਬਾਰਡਰ ਆਏਗਾ। ਕਲਰ ਇਹਦੇ ਵਿੱਚ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ ਤੇ ਕਲਰ ਬਹੁਤ ਸੋਹਣੇ ਨੇ, ਪਿਆਰੇ ਨੇ। ਇਹਦੇ ਤੁਹਾਨੂੰ 6 ਕਲਰਸ ਮਿਲ ਜਾਣਗੇ। ਇਹ ਸਿੰਗਲ ਕਲਰ ਦੇ ਨਾਲ ਆਏਗਾ, ਟੈਬੀ ਫੈਬਰਿਕ ਦੀ ਸ਼ਰਟ ਹੈ, ਹੈਵੀ ਸਲਵਾਰ ਸੇਮ ਫੈਬਰਿਕ ਦੇ ਨਾਲ ਆਏਗੀ, ਹੈਂਡ ਵਰਕ ਹੈ ਤੇ ਔਰਗੈਂਜ਼ਾ ਦਾ ਦੁਪੱਟਾ, ਸਿੰਗਲ ਕਲਰ ਆਪਸ਼ਨ ਇਹਦੇ ਵਿੱਚ ਹੈ। ਇਹ ਵਾਲੇ ਸੂਟਾਂ ਵਿੱਚ ਚਾਰ ਕਲਰ ਆਉਣਗੇ। ਇਹ ਵੀ ਸ਼ਿਮਰ ਦੇ ਸੂਟ ਨੇ, 5 ਮੀਟਰ ਸਲੀਵਸ ਹੈਵੀ ਹੈ, ਹੈਵੀ ਸਲਵਾਰ ਹੈ, ਹੈਂਡ ਵਰਕ ਹੈ ਟੋਟਲ ਤੇ ਔਰਗੈਂਜ਼ਾ ਦੇ ਨਾਲ ਦੁਪੱਟਾ ਆਏਗਾ ਤੇ ਉਹਦੇ ਤੇ ਫੋਰ ਸਾਈਡਡ ਲੇਸ ਲੱਗੀ ਹੈ। ਇਹ ਸਾਰੇ ਸੂਟ ਮੋਸਟਲੀ ਅੱਜ ਵਾਲੇ ਜਿਹੜੇ ਨੇ ਸਾਰੇ ਹੈਂਡ ਵਰਕ ਦੇ ਨਾਲ ਆਉਣਗੇ ਤੇ ਕਲਰ ਬੜੇ ਪਿਆਰੇ ਨੇ। ਪਹਿਲੀਆਂ ਤਿੰਨ ਕਲੈਕਸ਼ਨਾਂ ਤੇ ਜਿਹੜੀਆਂ ਆਈਆਂ ਨੇ ਉਹ ਸ਼ਿਮਰ ਫੈਬਰਿਕ ਦੇ ਵਾਲੀਆਂ ਆਈਆਂ ਨੇ ਤੇ ਕੁਛ ਵਿੱਚ ਸਿੰਗਲ ਸਿੰਗਲ ਕਲਰ ਆਏਗਾ। ਸੋ ਵੀਡੀਓ ਨੂੰ ਫੁੱਲ ਵਾਚ ਕਰਨਾ, ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਕਿਹੜੇ ਕਲਰ ਜ਼ਿਆਦਾ ਨੇ ਤੇ ਕਿਹੜੇ ਸਿੰਗਲ ਸਿੰਗਲ ਹੈ। ਤੇ ਕਲਰ ਬਾਕੀ ਸਾਰੇ ਅਵੇਲੇਬਲ ਨੇ ਜਿੰਨਾ ਵਿੱਚ ਜਿਹੜੇ ਜਿਹੜੇ ਹੈਗੇ ਨੇ। ਸੂਟ ਬਹੁਤ ਸੋਹਣੇ ਨੇ ਤੇ ਪ੍ਰਾਈਸ ਤੇ ਡਿਸਕ੍ਰਿਪਸ਼ਨ ਮੈਂ ਨਾਲ ਦੀ ਨਾਲ ਦੱਸਦੀ ਜਾਵਾਂਗੀ। ਅਗਰ ਕਿਸੇ ਦੀ ਰਹਿ ਜਾਵੇ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦੇਣਾ। ਇਹ ਸਿੰਗਲ ਪੀਸ ਆਏਗਾ, ਵਿਸਕੋਸ ਔਰਗੈਂਜ਼ਾ ਦਾ ਇਹਦੀ ਸ਼ਰਟ ਆਏਗੀ। ਬਹੁਤ ਅਫੋਰਡੇਬਲ ਰੇਟਾਂ ਵਿੱਚ ਆ ਹੁਣ ਕਲੈਕਸ਼ਨਾਂ ਜਿਹੜੀਆਂ ਚੱਲ ਰਹੀਆਂ ਨੇ, ਇਹਨਾਂ ਵਿੱਚ ਡਿਫਰੈਂਟ ਡਿਫਰੈਂਟ ਪ੍ਰਾਈਸ ਨੇ ਸਭ ਦੇ, ਬਟ ਇਹ ਕਿ ਮੋਸਟਲੀ ਜਿਹੜੇ ਸੂਟ ਨੇ 1100 1200 ਦੀ ਰੇਂਜ ਵਿੱਚ ਤੇ ਉੱਥੋਂ ਵੀ ਨੀਚੇ ਨੀਚੇ ਵਾਲੇ ਸੂਟ ਨੇ। ਇਹ ਵਾਲੇ ਜਿਵੇਂ ਸੂਟ ਨੇ, ਇਹ ਤੁਹਾਨੂੰ ਸਿਰਫ ਤੇ ਸਿਰਫ 1090 ਵਿੱਚ ਮਿਲ ਜਾਣਗੇ। ਚਾਰ ਕਲਰ ਆਪਸ਼ਨ ਇਹਦੇ ਵਿੱਚ ਆਉਣਗੇ। ਜਿਵੇਂ ਕਿ ਦੱਸਿਆ ਕਿ ਪ੍ਰਾਈਸ ਸਾਰਿਆਂ ਦੇ ਬੜੇ ਅਫੋਰਡੇਬਲ ਨੇ, 1100 1200 ਦੇ ਅੰਦਰ, 950 ਵਾਲੇ, 1050 ਵਾਲੇ ਵੀ ਹੈਗੇ ਨੇ। ਇਹ ਵਾਲੇ ਜਿਹੜੇ ਤੁਹਾਨੂੰ 1050 ਵਿੱਚ ਮਿਲ ਜਾਣਗੇ ਨਾ, ਚਿਨੌਨ ਦਾ ਦੁਪੱਟਾ ਹੈ ਤੇ 5 ਮੀਟਰ ਇਹਦੇ ਜਿਹੜੇ ਸੂਟ ਦਾ ਫੈਬਰਿਕ ਹੈਗਾ, ਹੈਵੀ ਹੈ, ਪਾਰਟੀ ਵੇਅਰ ਲੁੱਕ ਵਾਲੇ ਸਾਰੇ ਸੂਟ ਨੇ, ਵੈਡਿੰਗ ਸਪੈਸ਼ਲ ਨੇ, ਬ੍ਰਾਈਡਲ ਸਪੈਸ਼ਲ ਕਲੈਕਸ਼ਨਾਂ ਨੇ ਸਾਰੀਆਂ ਸਾਰੀਆਂ ਜਿੰਨੀਆਂ ਵੀ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੀਆਂ ਨੇ। ਇਹ ਵਾਲੇ ਜਿਹੜੇ ਸੂਟ ਨੇ, ਇਹਨਾਂ ਵਿੱਚ ਵੀ ਕਲਰ ਜਿਹੜੇ ਚਾਰ ਹੈਗੇ ਨੇ, ਮੈਂ ਉਹ ਚਾਰੇ ਕਲਰ ਇੱਥੇ ਐਡ ਕੀਤੇ ਨੇ ਤੇ ਇਹਨਾਂ ਦੇ ਦੁਪੱਟੇ ਹੈਵੀ ਲੁੱਕ ਵਾਲੇ ਆਉਣਗੇ। ਕਢਾਈਆਂ ਹੋਈਆਂ ਪਈਆਂ ਨੇ ਦੁਪੱਟਿਆਂ ਦੇ, ਸ਼ਰਟ ਤੇ। ਬਾਟਮ ਪਲੇਨ ਹੈ, ਮੋਸਟਲੀ 5 ਮੀਟਰ ਦਾ ਬਾਟਮ ਹੈ ਸਭ ਨਾਲ, ਉਹ ਪਲੇਨ ਆਏਗਾ। ਬਾਕੀ ਅਗਰ ਮੈਂ ਕਿਸੇ ਦਾ ਪ੍ਰਾਈਸ ਨਹੀਂ ਦੱਸ ਪਾਉਂਦੀ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਨੰਬਰ ਮੈਂ ਆਪਣਾ 6239245750 ਦਿੱਤਾ ਹੋਇਆ। ਤੇ ਕਲਰ ਇਹਨਾਂ ਵਿੱਚ ਜਿਹੜੇ ਜਿਹੜੇ ਮੋਸਟਲੀ ਚਾਰ ਚਾਰ ਕਲਰ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਜਿੰਨਾਂ ਵਿੱਚ ਜੋ ਵੀ ਕਲਰ ਆਪਸ਼ਨ, ਜੋ ਵੀ ਪੈਟਰਨ, ਜੋ ਵੀ ਡਿਜ਼ਾਈਨ ਹੈਗੇ ਨੇ, ਮੈਂ ਇੱਥੇ ਸਾਰੇ ਐਡ ਕੀਤੇ ਨੇ। ਤੇ ਬਾਕੀ ਇਹਨਾਂ ਤੋਂ ਇਲਾਵਾ ਹੋਰ ਇਹਨਾਂ ਵਿੱਚ ਕਲਰ ਆਪਸ਼ਨ ਨਹੀਂ ਹੈਗੇ। ਮੈਂ ਕੋਸ਼ਿਸ਼ ਕੀਤੀ ਹੈ ਕਿ ਸਾਰੇ ਸੂਟਾਂ ਦੀ ਡਿਟੇਲ ਦੱਸਦੀ, ਅਗਰ ਕਿਸੇ ਦੀ ਰਹਿ ਗਈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਇਹ ਵੀ ਸਿੰਗਲ ਕਲਰ ਵਿੱਚ ਹੀ ਆਏਗਾ 945 ਵਿੱਚ, ਇੱਕੋ ਹੀ ਕਲਰ ਹੈ ਇਹਦੇ ਵਿੱਚ ਇਹਨਾਂ ਸੂਟਾਂ ਵਿੱਚ। ਇਹ ਵਾਲੇ ਚਾਰ ਰੰਗਾਂ ਵਿੱਚ ਸੂਟ ਆਉਣਗੇ, ਬਹੁਤ ਸੋਹਣੇ ਨੇ। ਇੱਕ 1290 ਦੇ ਵਿੱਚ ਸੂਟ ਆਉਣਗੇ। ਤਾਂ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਅਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.